ਤਤ ਬੇਤੇ, ਬ੍ਰਹਮ ਦਾ ਗਿਆਨ ਰੱਖਣ ਵਾਲੇ, ਅਕਾਲ ਪੁਰਖ ਪਰਮਾਤਮਾ ਦੇ ਨਾਲ ਸਨਮੁਖ ਰਹਿ ਕੇ ਆਪਣਾ ਜੀਵਨ ਬਤੀਤ ਕਰਨ ਵਾਲੇ ਬ੍ਰਹਮ ਗਿਆਨੀ ਜਨਾਂ ਤੋਂ ਇਹ ਗਿਆਨ ਪ੍ਰਾਪਤ ਕਰਦੇ ਹੋਏ ਆਪਣੇ ਜੀਵਨ ਨੂੰ ਉਸ ਮਾਰਗ ਦੇ ਉੱਪਰ ਤੋਰਨ ਦਾ ਯਤਨ ਕਰਨਾ ਹੈ ਕਿ ਜਿਸ ਦੇ ਉੱਪਰ ਚੱਲ ਕੇ ਅਸੀਂ ਵੀ ਉਸ ਬ੍ਰਹਮ ਤੱਕ, ਉਸ ਨਿਰਗੁਣ ਤੱਕ, ਸੱਚ ਤੱਕ ਅੱਪੜ ਸਕੀਏ ਤੇ ਸਾਡਾ ਵੀ ਧਿਆਨ ਉਸ ਨਿਰਾਕਾਰ ਪਰਮਾਤਮਾ ਦੇ ਵਿੱਚ ਲੀਨ ਹੋ ਜਾਵੇ। ਜਦੋਂ ਅਸੀਂ ਬ੍ਰਹਮ ਗਿਆਨੀ ਸ਼ਬਦ ਨੂੰ ਸੁਣਦੇ ਹਾਂ ਤੇ ਉਸ ਵਕਤ ਸਾਡੇ ਜ਼ਿਹਨ ਵਿੱਚ, ਸਾਡੇ ਧਿਆਨ ਵਿੱਚ ਇਹ ਚੇਤਾ ਆਉਣਾ ਚਾਹੀਦਾ ਹੈ ਕਿ ਮਨ ਦੀ ਉਹ ਅਵਸਥਾ ਕਿ ਜਦੋਂ ਮਾਇਆ ਵੱਲੋਂ ਧਿਆਨ ਕੇ ਕੇਵਲ ਬ੍ਰਹਮ ਦੇ ਵਿੱਚ ਲੀਨ ਹੋ ਜਾਂਦਾ ਹੈ, ਉਸ ਅਵਸਥਾ ਨੂੰ ਬ੍ਰਹਮ ਗਿਆਨੀ ਅਵਸਥਾ ਕਹਿੰਦੇ ਨੇ। ਬਾਣੀ ਦਾ ਫਰਮਾਨ ਹੈ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਹੁਣ ਜੋ ਬ੍ਰਹਮ ਹੈ ਉਹ ਆਪਣੇ ਸਾਰਿਆਂ ਦੇ ਸਾਹਮਣੇ ਹੈ, ਨਿਰਾਕਾਰ ਸਰੂਪ ਹੈ। ਜਿੱਥੋਂ ਸਾਨੂੰ ਸਵਾਸ ਦਿੱਤਾ ਜਾ ਰਿਹਾ ਹੈ, ਇਹ ਸਾਰਾ ਬ੍ਰਹਮ ਹੀ ਬ੍ਰਹਮ ਹੈ। ਬ੍ਰਹਮ ਦੇ ਵਿੱਚ ਮਨ ਨੇ ਆਪਣਾ ਧਿਆਨ ਲਾਉਣਾ ਹੁੰਦਾ ਹੈ, ਟਿਕਣਾ ਹੁੰਦਾ ਹੈ। ਹੁਣ ਆਪਣਾ ਜਿਹੜਾ ਮਨ ਉਹ ਨੇਤਰਾਂ ਦੇ ਵਿੱਚ ਹੈ। ਆਮ ਜਿਹੜਾ ਜੀਵ ਹੈ ਉਹ ਇਸ ਬ੍ਰਹਮ ਵੱਲ ਨਹੀਂ ਦਿਖਦਾ। ਕਿਉਂ?
ਕਿਉਂਕਿ ਇਹ ਜਿਹੜਾ ਮਨ ਹੈ, ਇੱਥੇ ਮਾਇਆ ਦੀਆਂ ਲਹਿਰਾਂ ਚੱਲ ਰਹੀਆਂ ਨੇ, ਵਿਚਾਰ ਚੱਲ ਰਹੇ ਨੇ, ਤੇ ਜਿਹੜੀਆਂ ਉਹ ਲਹਿਰਾਂ ਚੱਲ ਰਹੀਆਂ ਨੇ, ਉਹਨਾਂ ਲਹਿਰਾਂ ਦੇ ਵਿੱਚ ਉਹ ਧਿਆਨ ਪ੍ਰਵੇਸ਼ ਕਰ ਜਾਂਦਾ ਹੈ। ਇਸ ਕਰਕੇ ਮਹਾਰਾਜ ਬਾਣੀ 'ਚ ਦੱਸਦੇ ਨੇ, ਪਾਤਸ਼ਾਹ ਕਹਿੰਦੇ ਨੇ, ਨਿਕਟ ਨਾ ਪੇਖੇ ਪਰ ਗ੍ਰਹਿ ਜਾਏ। ਇਹ ਮਨ ਆਪਣਾ ਨੇੜੇ ਨਹੀਂ ਦੇਖਦਾ, ਬ੍ਰਹਮ ਨੇੜੇ ਹੈ, ਪਰ ਇਹ ਮਨ ਦੂਸਰੇ ਦੇ ਘਰ ਵਿੱਚ ਚਲਾ ਜਾਂਦਾ ਹੈ। ਤੇ ਜੇ ਦੂਸਰੇ ਦੇ ਘਰ ਵਿੱਚ ਚਲਾ ਗਿਆ, ਦੂਸਰੇ ਦੇ ਘਰ ਦੇ ਵਿੱਚ ਚੱਲਦੇ ਨੇ ਵਿਚਾਰ, ਫੁਰਨੇ। ਜਿਵੇਂ ਵਿਚਾਰ ਉਹ ਫੁਰਨੇ ਵਧਣੇ ਸ਼ੁਰੂ ਹੋ ਜਾਂਦੇ ਹੋ ਜਾਂਦਾ ਹੈ। ਤੇ ਜਿਵੇਂ ਜਿਵੇਂ ਆਪਾਂ ਬਚਪਨ ਤੋਂ ਜਵਾਨੀ ਤੇ ਜਵਾਨ